ਮੈਂ ਸੁਹਾਗਰਾਤ ਨੂੰ ਬੜੀ ਬੇਸਬਰੀ ਨਾਲ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰਦੀ ਸੀ। ਇਸ ਘੜੀ ਦਾ ਹਰ ਕੁੜੀ ਨੂੰ ਇੰਤਜ਼ਾਰ ਹੁੰਦਾ, ਕਿਉਂਕਿ ਇਹ ਰਾਤ ਹਰ ਕੁੜੀ ਲਈ ਬਹੁਤ ਖਾਸ ਹੁੰਦੀ ਹੈ। ਮੈਂ ਘੁੰਡ ਕੱਢ ਕੇ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰਦੀ ਸੀ। ਕੁਝ ਘੰਟੇ ਬਾਅਦ ਮੇਰਾ ਘਰ ਵਾਲਾ ਕਮਰੇ ਵਿੱਚ ਆਇਆ ਤੇ ਉਹਨੂੰ ਦੇਖਦੇ ਹੀ ਮੇਰੀ ਧੜਕਣ ਤੇਜ਼ ਹੋ ਗਈ। ਉਹਨੇ ਕਮਰੇ ਵਿੱਚ ਆਉਂਦਿਆਂ ਹੀ ਮੇਰਾ ਘੁੰਡ ਚੁੱਕਿਆ ਤੇ ਬੜੇ ਪਿਆਰ ਨਾਲ ਮੇਰੀ ਤਾਰੀਫ਼ ਕਰਨ ਲੱਗਾ। ਹਜੇ ਕੁਝ ਟਾਈਮ ਹੀ ਹੋਇਆ ਸੀ ਇੱਕ ਦੂਸਰੇ ਨਾਲ ਬਿਤਾਏ ਹੋਏ ਤਾਂ ਅਚਾਨਕ ਹੀ ਫੋਨ ਦੀ ਘੰਟੀ ਵੱਜੀ। ਮੈਂ ਕਈ ਵਾਰ ਫੋਨ ਨੂੰ ਵੀ ਇਗਨੋਰ ਕੀਤਾ ਤੇ ਆਪਣੇ ਘਰ ਵਾਲੇ ਨਾਲ ਪਿਆਰ ਕਰਨ ਲੱਗੀ ਹੀ ਸੀ ਕਿ ਦੁਬਾਰਾ ਫੋਨ ਤੇ ਘੰਟੀ ਵੱਜਣ ਲੱਗੀ। ਮੈਂ ਮਜਬੂਰ ਹੋ ਕੇ ਫੋਨ ਚੁੱਕਿਆ ਤੇ ਅੱਗੋਂ ਮੈਨੂੰ ਖਬਰ ਮਿਲੀ ਕਿ ਮੇਰੀ ਬਚਪਨ ਦੀ ਸਹੇਲੀ ਦਾ ਘਰ ਵਾਲਾ ਇਸ ਦੁਨੀਆ ਤੋਂ ਚਲਾ ਗਿਆ। ਇੱਕ ਰੋਡ ਐਕਸੀਡੈਂਟ ਵਿੱਚ ਸਾਰੇ ਪਰਿਵਾਰ ਦੀ ਮੌਤ ਹੋ ਗਈ ਆ। ਮੇਰੀ ਸਹੇਲੀ ਦਾ ਇਸ ਦੁਨੀਆ ਵਿੱਚ ਕੋਈ ਵੀ ਨਹੀਂ ਸੀ। ਜਦੋਂ ਮੈਂ ਇਹ ਗੱਲ ਆਪਣੇ ਘਰ ਵਾਲੇ ਨੂੰ ਦੱਸੀ ਤਾਂ ਉਹ ਵੀ ਉਦਾਸ ਹੋ ਗਿਆ। ਮੈਨੂੰ ਬਹੁਤ ਦੁੱਖ ਸੀ ਤਾਂ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਰਾਜ, ਮੈਂ ਕੱਲ੍ਹ ਨੂੰ ਆਪਣੀ ਸਹੇਲੀ ਨੂੰ ਇੱਥੇ ਲਿਆਉਣਾ ਚਾਹੁੰਦੀ ਹਾਂ। ਇੰਨਾ ਵੱਡਾ ਘਰ ਹੈ, ਉਹ ਇੱਥੇ ਰਹੂਗੀ। ਮੇਰੇ ਘਰ ਵਾਲੇ ਨੇ ਮੈਨੂੰ ਮਨ੍ਹਾ ਕੀਤਾ ਕਿ ਹਜੇ ਸਾਡੇ ਰਿਸ਼ਤੇ ਤੇ ਜ਼ਿੰਦਗੀ ਦੀ ਸ਼ੁਰੂਆਤ ਹੋਈ ਆ, ਆਪਾਂ ਏਦਾਂ ਕਿਸੇ ਨੂੰ ਆਪਣੇ ਨਾਲ ਨਹੀਂ ਰੱਖ ਸਕਦੇ। ਪਰ ਮੈਂ ਆਪਣੇ ਘਰ ਵਾਲੇ ਨੂੰ ਆਪਣੇ ਪਿਆਰ ਵਿੱਚ ਲਿਆ ਕੇ ਮਨਾ ਹੀ ਲਿਆ। ਮੇਰਾ ਘਰ ਵਾਲਾ ਮੇਰੀ ਗੱਲ ਤੇ ਰਾਜ਼ੀ ਹੋ ਗਿਆ ਸੀ, ਪਰ ਇਹ ਸਭ ਤੋਂ ਵੱਡੀ ਮੇਰੀ ਜ਼ਿੰਦਗੀ ਦੀ ਗਲਤੀ ਸੀ। ਅੱਜ ਮੇਰੀ ਸਹੇਲੀ ਸਾਡੇ ਨਾਲ ਰਹਿਣ ਲੱਗ ਪਈ। ਸ਼ੁਰੂ ਸ਼ੁਰੂ ਵਿੱਚ ਤਾਂ ਉਹ ਬਹੁਤ ਉਦਾਸ ਹੁੰਦੀ ਸੀ। ਕਈ ਵਾਰ ਆਪਣੇ ਘਰ ਵਾਲੇ ਦੇ ਨਾਲ ਉਹਨੂੰ ਮੈਂ ਘੁੰਮਣ ਲਈ ਵੀ ਭੇਜ ਦਿੰਦੀ ਹੁੰਦੀ ਸੀ। ਹੌਲੀ ਹੌਲੀ ਮੇਰੀ ਸਹੇਲੀ ਦਾ ਵਿਵਹਾਰ ਬਦਲਣ ਲੱਗ ਪਿਆ ਸੀ। ਉਹ ਬਹੁਤ ਜ਼ਿਆਦਾ ਖੁਸ਼ ਰਹਿਣ ਲੱਗ ਪਈ ਸੀ। ਇੱਕ ਦਿਨ ਮੈਨੂੰ ਇਹ ਖਬਰ ਮਿਲੀ ਕਿ ਮੇਰੀ ਮਾਂ ਦੀ ਸਿਹਤ ਠੀਕ ਨਹੀਂ। ਮੈਂ ਉਹਨੂੰ ਮਿਲਣ ਲਈ ਪਿੰਡ ਚਲੀ ਗਈ, ਪਰ ਮੈਨੂੰ ਅਚਾਨਕ ਰਸਤੇ ਵਿੱਚ ਯਾਦ ਆਇਆ ਕਿ ਮੈਂ ਤਾਂ ਆਪਣੇ ਪਰਸ ਵਿੱਚ ਪੈਸੇ ਪਾਏ ਹੀ ਨਹੀਂ। ਜਦੋਂ ਮੈਂ ਘਰ ਆਈ ਤਾਂ ਘਰ ਦੇ ਅੰਦਰ ਜਾਂਦੇ ਹੀ ਮੈਨੂੰ ਅਜੀਬ ਜਿਹੀਆਂ ਆਵਾਜ਼ਾਂ ਆਉਣ ਲੱਗ ਪਈਆਂ। ਮੈਂ ਆਵਾਜ਼ਾਂ ਸੁਣ ਕੇ ਆਪਣੇ ਕਮਰੇ ਵੱਲ ਜਾ ਰਹੀ ਸੀ, ਪਰ ਜਿੱਦਾਂ ਹੀ ਮੈਂ ਕਮਰੇ ਦੀ ਖਿੜਕੀ ਕੋਲ ਜਾ ਕੇ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਮੇਰੀ ਬਚਪਨ ਦੀ ਸਹੇਲੀ ਮੇਰੇ ਘਰ ਵਾਲੇ ਦੇ ਉੱਪਰ ਪੂਰੇ ਜੋਸ਼ ਦੇ ਨਾਲ। ਮੈਂ ਪਿੰਡ ਵਿੱਚ ਰਹਿੰਦੀ ਸੀ। ਮੇਰੀ ਉਮਰ ਉਦੋਂ 20 ਕੁ ਸਾਲ ਦੀ ਸੀ। ਮੇਰੇ ਘਰ ਵਿੱਚ ਮੇਰੇ ਮਾਂ-ਪਿਓ ਤੇ ਮੇਰਾ ਇੱਕ ਛੋਟਾ ਭਰਾ ਰਹਿੰਦੇ ਸੀ। ਬਚਪਨ ਵਿੱਚ ਹੀ ਮੇਰੀ ਪਿੰਡ ਵਿੱਚ ਇੱਕ ਬਹੁਤ ਚੰਗੀ ਸਹੇਲੀ ਸੀ, ਜਿਹਦਾ ਨਾਮ ਰੀਨਾ ਸੀ। ਮੈਂ ਤੇ ਰੀਨਾ ਇੱਕ ਦੂਜੇ ਦੀਆਂ ਬਹੁਤ ਚੰਗੀਆਂ ਸਹੇਲੀਆਂ ਸੀ। ਅਸੀਂ ਇੱਕ ਦੂਜੇ ਨਾਲ ਹੀ ਪੜ੍ਹਦੀਆਂ ਸੀ ਤੇ ਇੱਕ ਦੂਸਰੇ ਦੇ ਨਾਲ ਹੀ ਖੇਡਦੀਆਂ ਸੀ। ਅਸੀਂ ਦੋਨਾਂ ਦੀ ਦੋਸਤੀ ਬਹੁਤ ਚੰਗੀ ਸੀ। ਅਸੀਂ ਦੋਨੇ ਅਕਸਰ ਹੀ ਇਕੱਠੀਆਂ ਹੀ ਰਹਿੰਦੀਆਂ ਸੀ। ਅਸੀਂ ਇੱਕ ਦੂਜੇ ਨੂੰ ਕਹਿੰਦੀਆਂ ਸੀ ਕਿ ਜਦੋਂ ਅਸੀਂ ਵਿਆਹ ਕਰਵਾਵਾਂਗੀਆਂ ਤਾਂ ਇੱਕੋ ਘਰ ਵਿੱਚ ਹੀ ਕਰਵਾਵਾਂਗੀਆਂ, ਕਿਉਂਕਿ ਅਸੀਂ ਇੱਕ ਦੂਜੇ ਦੇ ਬਿਨਾਂ ਨਹੀਂ ਸੀ ਰਹਿ ਸਕਦੀਆਂ। ਮੇਰੀ ਮਾਂ ਨੇ ਮੈਨੂੰ ਕਈ ਵਾਰ ਇਹ ਗੱਲ ਕਹੀ ਸੀ ਕਿ ਇੰਨੀ ਚੰਗੀ ਸਹੇਲੀ ਚੰਗੀ ਨਹੀਂ ਰਹਿੰਦੀ, ਕਿਉਂਕਿ ਹਰ ਰਿਸ਼ਤੇ ਵਿੱਚ ਹੱਦ ਤੋਂ ਜ਼ਿਆਦਾ ਮਿਠਾਸ ਆਉਣ ਦੇ ਨਾਲ ਜ਼ਹਿਰ ਵੀ ਆਉਣ ਲੱਗ ਜਾਂਦਾ।
ਇਸ ਲਈ ਤੂੰ ਰੀਨਾ ਦੇ ਨਾਲ ਆਪਣਾ ਸਹੇਲਪੁਣਾ ਘੱਟ ਕਰ ਦੇ। ਪਰ ਮੈਂ ਹੱਸ ਕੇ ਗੱਲ ਨੂੰ ਟਾਲ ਦਿੰਦੀ ਸੀ। ਮੈਂ ਕਿਹਾ ਸੀ ਕਿ ਮਾਂ, ਉਹ ਮੇਰੀ ਭੈਣ ਵਰਗੀ ਆ, ਬਲਕਿ ਮੈਂ ਤਾਂ ਉਹਨੂੰ ਆਪਣੀ ਭੈਣ ਮੰਨਦੀ ਆ। ਇਹ ਮੇਰੀ ਇਹੀ ਜਿੱਦ ਸੀ, ਜਦੋਂ ਅਸੀਂ ਵਿਆਹ ਕਰਵਾਵਾਂਗੀਆਂ ਤਾਂ ਇੱਕੇ ਹੀ ਘਰ ਵਿੱਚ ਵਿਆਹ ਕਰਵਾਵਾਂਗੀਆਂ। ਮਾਂ ਦੇ ਵਾਰ-ਵਾਰ ਸਮਝਾਉਣ ਤੇ ਵੀ ਮੈਂ ਇਸ ਗੱਲ ਨੂੰ ਸਮਝ ਨਾ ਸਕੀ ਸੀ। ਹੌਲੀ-ਹੌਲੀ ਮੇਰੀ ਉਮਰ ਵੱਧਦੀ ਜਾ ਰਹੀ ਸੀ। ਰੀਨਾ ਵੀ ਵੱਡੀ ਹੋ ਗਈ ਸੀ। ਸਾਡਾ ਪਿਆਰ ਹੋਰ ਵੀ ਗੂੜ੍ਹਾ ਹੋ ਗਿਆ ਸੀ। ਰੀਨਾ ਦੇ ਘਰ ਵਿੱਚ ਸਿਰਫ ਉਹਦੀ ਮਾਂ ਹੀ ਰਹਿੰਦੀ ਸੀ ਤੇ ਉਹਦਾ ਪਾਪਾ ਇਸ ਦੁਨੀਆ ਵਿੱਚ ਨਹੀਂ ਸੀ। ਰੀਨਾ ਦੀ ਮਾਂ ਨੇ ਹੀ ਉਹਨੂੰ ਪਾਲ ਕੇ ਵੱਡਾ ਕੀਤਾ। ਮੈਂ ਤੇ ਰੀਨਾ ਇੱਕ ਦੂਸਰੇ ਦੇ ਕੱਪੜੇ ਪਾ ਲੈਂਦੀਆਂ ਸੀ। ਅਸੀਂ ਇੱਕੋ ਜਿਹੀਆਂ ਗੁੱਤਾਂ ਕਰਦੀਆਂ ਸੀ। ਇੱਕ ਦੂਜੇ ਨੂੰ ਇੱਕੋ ਜਿਹੀਆਂ ਦੇਖ ਕੇ ਅਸੀਂ ਬਹੁਤ ਖੁਸ਼ ਹੁੰਦੀਆਂ ਸੀ। ਪਰ 8ਵੀਂ ਕਲਾਸ ਵਿੱਚ ਹੀ ਰੀਨਾ ਦੀ ਮਾਂ ਨੇ ਉਹਨੂੰ ਅੱਗੇ ਨਹੀਂ ਪੜ੍ਹਾਇਆ। ਪਰ ਮੇਰੇ ਮਾਂ-ਪਿਓ ਚਾਹੁੰਦੇ ਸੀ ਕਿ ਮੈਂ ਘੱਟੋ-ਘੱਟ 10ਵੀਂ ਤਾਂ ਕਰ ਲਵਾਂ। ਇਸੇ ਕਰਕੇ ਮੈਂ ਅੱਗੇ ਪੜ੍ਹਨ ਲਈ ਸਕੂਲ ਜਾਂਦੀ ਹੁੰਦੀ ਸੀ। ਰੀਨਾ ਨੇ ਸਕੂਲ ਜਾਣਾ ਬੰਦ ਕਰ ਦਿੱਤਾ ਸੀ। ਅਸੀਂ ਸਕੂਲ ਤੋਂ ਬਾਅਦ ਇੱਕ ਦੂਸਰੇ ਨੂੰ ਮਿਲਦੀਆਂ ਸੀ। ਉਸ ਦਿਨ ਮੈਂ ਬਹੁਤ ਜ਼ਿਆਦਾ ਉਦਾਸ ਹੁੰਦੀ ਤਾਂ ਕਿਉਂਕਿ ਮੈਂ ਚਾਹੁੰਦੀ ਸੀ ਕਿ ਮੇਰੇ ਨਾਲ ਉਹ ਅੱਗੇ ਦੀ ਪੜ੍ਹਾਈ ਕਰੇ, ਪਰ ਇਹ ਸ਼ਾਇਦ ਸਾਡੀ ਕਿਸਮਤ ਵਿੱਚ ਨਹੀਂ ਲਿਖਿਆ ਸੀ। ਹੌਲੀ-ਹੌਲੀ ਮੈਂ ਅੱਗੇ ਦੀ ਪੜ੍ਹਾਈ ਕਰਨ ਲੱਗੀ ਤੇ ਉਹਨਾਂ ਦਿਨਾਂ ਵਿੱਚ ਮੈਨੂੰ ਇਹ ਖਬਰ ਪਤਾ ਲੱਗੀ ਕਿ ਰੀਨਾ ਨੂੰ ਕਿਸੇ ਮੁੰਡੇ ਦੇ ਨਾਲ ਪਿਆਰ ਹੋ ਗਿਆ ਤੇ ਉਹ ਉਸੇ ਮੁੰਡੇ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਆ। ਮੈਂ ਉਸ ਵਕਤ ਰੀਨਾ ਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਤਾਂ ਸੋਚਿਆ ਸੀ ਕਿ ਅਸੀਂ ਇੱਕੋ ਘਰ ਵਿੱਚ ਹੀ ਵਿਆਹ ਕਰਵਾਵਾਂਗੀਆਂ ਤਾਂ ਕਿ ਅਸੀਂ ਇਕੱਠੀਆਂ ਹੀ ਰਹੀਏ ਤੇ ਦੂਰ ਨਾ ਹੋਈਏ, ਤਾਂ ਉਹ ਮੈਨੂੰ ਕਹਿਣ ਲੱਗੀ ਕਿ ਇਹ ਸਾਡੇ ਬਚਪਨ ਦੀਆਂ ਗੱਲਾਂ ਸੀ, ਅਸਲ ਜ਼ਿੰਦਗੀ ਵਿੱਚ ਏਦਾਂ ਕੁਝ ਨਹੀਂ ਹੁੰਦਾ। ਰੀਨਾ ਉਸ ਮੁੰਡੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਤੇ ਉਹਦੀ ਮਾਂ ਨੇ ਚੰਗਾ ਰਿਸ਼ਤਾ ਸਮਝ ਕੇ ਉਸੇ ਮੁੰਡੇ ਦੇ ਨਾਲ ਫਟਾਫਟ ਉਹਦਾ ਵਿਆਹ ਕਰਵਾ ਦਿੱਤਾ। ਉਹਨਾਂ ਦਿਨਾਂ ਵਿੱਚ ਮੈਂ 10ਵੀਂ ਵਿੱਚ ਸੀ। ਮੇਰੇ ਕੋਲ 1 ਸਾਲ ਦਾ ਸਮਾਂ ਸੀ। ਇਸੇ ਕਰਕੇ ਰੀਨਾ ਤੋਂ ਦੂਰ ਹੋਣ ਤੇ ਮੈਂ ਬਹੁਤ ਜ਼ਿਆਦਾ ਉਦਾਸ ਹੋ ਗਈ ਸੀ। ਪਰ ਅਕਸਰ ਰੀਨਾ ਦੇ ਨਾਲ ਮੈਂ ਫੋਨ ਤੇ ਗੱਲਾਂ ਕਰਦੀ ਹੁੰਦੀ ਸੀ। ਰੀਨਾ ਦਾ ਸਹੁਰੇ ਘਰ ਕੁਝ ਹੀ ਦੂਰ ਸੀ। ਇਸੇ ਕਰਕੇ ਰੀਨਾ ਇੱਕ ਹਫ਼ਤੇ ਬਾਅਦ ਮੈਨੂੰ ਮਿਲਣ ਲਈ ਆ ਜਾਂਦੀ ਸੀ। ਪਰ ਸਾਡਾ ਪਿਆਰ ਪਹਿਲਾਂ ਦੀ ਤਰ੍ਹਾਂ ਕਾਫੀ ਗੂੜ੍ਹਾ ਹੀ ਸੀ। ਅਸੀਂ ਦੋਨੋਂ ਇੱਕ ਦੂਸਰੇ ਦੇ ਨਾਲ ਹਰ ਗੱਲ ਸ਼ੇਅਰ ਕਰਦੀਆਂ ਹੁੰਦੀਆਂ ਸੀ। ਫਿਰ ਹੌਲੀ-ਹੌਲੀ ਮੈਂ 10ਵੀਂ ਦੇ ਪੇਪਰ ਦਿੱਤੇ ਤੇ ਮੇਰੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਮੇਰੇ ਮਾਂ-ਪਿਓ ਮੇਰੇ ਲਈ ਵੀ ਰਿਸ਼ਤਾ ਲੱਭਣ ਲੱਗ ਪਏ। ਮੈਂ ਵੀ ਰੀਨਾ ਨੂੰ ਇਹ ਗੱਲ ਦੱਸੀ ਸੀ। ਉਹ ਮੈਨੂੰ ਕਹਿੰਦੀ ਸੀ ਕਿ ਤੂੰ ਰਿਸ਼ਤਾ ਪਿੰਡ ਦੇ ਲਾਗੇ ਬੰਨੇ ਹੀ ਕਰਵਾਈਂ ਤਾਂ ਕਿ ਅਸੀਂ ਇੱਕ ਦੂਸਰੇ ਨੂੰ ਮਿਲਦੀਆਂ ਰਹੀਏ। ਮੈਨੂੰ ਇਹ ਗੱਲ ਸਹੀ ਲੱਗੀ। 7 ਮਹੀਨੇ ਤੋਂ ਬਾਅਦ ਮੇਰੇ ਮਾਂ-ਪਿਓ ਨੇ ਮੇਰੇ ਲਈ ਬਹੁਤ ਹੀ ਚੰਗਾ ਰਿਸ਼ਤਾ ਲੱਭ ਲਿਆ ਸੀ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ, ਇਸੇ ਕਰਕੇ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਉਹ ਮੁੰਡਾ ਕਾਫੀ ਚੰਗਾ ਕਮਾਉਂਦਾ ਸੀ ਤੇ ਮਾਂ-ਪਿਓ ਨੇ ਵੀ ਇਸੇ ਕਰਕੇ ਉਸ ਮੁੰਡੇ ਦੇ ਨਾਲ ਮੇਰਾ ਰਿਸ਼ਤਾ ਵੀ ਪੱਕਾ ਕਰ ਦਿੱਤਾ। ਮੈਂ ਵੀ ਖੁਸ਼ ਹੋ ਕੇ ਵਿਆਹ ਕਰਵਾ ਕੇ ਆਪਣੇ ਸਹੁਰੇ ਘਰ ਚਲੀ ਗਈ। ਸਹੁਰੇ ਘਰ ਵਿੱਚ ਮੇਰਾ ਕਾਫੀ ਚੰਗਾ ਸਵਾਗਤ ਕੀਤਾ ਗਿਆ।
ਅੱਜ ਦੀ ਰਾਤ ਮੈਂ ਬਹੁਤ ਜ਼ਿਆਦਾ ਖੁਸ਼ ਸੀ। ਅੱਜ ਦੀ ਰਾਤ ਹਰ ਕੁੜੀ ਦੇ ਲਈ ਬਹੁਤ ਵੱਡੀ ਰਾਤ ਹੁੰਦੀ ਆ। ਮੈਂ ਘੁੰਡ ਕੱਢ ਕੇ ਆਪਣੇ ਘਰ ਵਾਲੇ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੀ ਸੀ। ਅੱਧੇ ਕੁ ਘੰਟੇ ਬਾਅਦ ਮੇਰਾ ਘਰ ਵਾਲਾ ਕਮਰੇ ਵਿੱਚ ਆਇਆ ਤੇ ਉਹਨੂੰ ਦੇਖ ਕੇ ਮੈਂ ਘਬਰਾ ਗਈ ਸੀ। ਕਮਰੇ ਵਿੱਚ ਆਉਂਦੇ ਸੀ ਤੇ ਉਹਨੇ ਮੇਰੀਆਂ ਬਹੁਤ ਤਾਰੀਫ ਕੀਤੀ। ਮੇਰਾ ਘਰ ਵਾਲਾ ਮੈਨੂੰ ਦੱਸਣ ਲੱਗਿਆ ਕਿ ਉਹ ਬਚਪਨ ਤੋਂ ਹੀ ਤੈਨੂੰ ਚਾਹੁੰਦਾ ਸੀ, ਪਰ ਉਹਨੇ ਅੱਜ ਤੱਕ ਮੈਨੂੰ ਇਸ ਲਈ ਨਹੀਂ ਕਿਹਾ ਸੀ ਕਿਉਂਕਿ ਉਹ ਚਾਹੁੰਦਾ ਸੀ ਕਿ ਉਹ ਪਹਿਲਾਂ ਕੋਈ ਨੌਕਰੀ ਕਰਨ ਲੱਗ ਜਾਵੇ ਤਾਂ ਮੇਰੇ ਘਰ ਦੇ ਰਿਸ਼ਤਾ ਕਰਨ ਲਈ ਮੰਨ ਜਾਣ। ਮੈਨੂੰ ਵੀ ਉਹਦੀ ਇਹ ਗੱਲ ਸਹੀ ਲੱਗੀ ਸੀ। ਮੈਂ ਵੀ ਬਹੁਤ ਜ਼ਿਆਦਾ ਖੁਸ਼ ਸੀ। ਰਾਜ ਨੇ ਅੱਜ ਦੀ ਰਾਤ ਮੈਨੂੰ ਬਹੁਤ ਜ਼ਿਆਦਾ ਸਪੈਸ਼ਲ ਫੀਲ ਕਰਵਾਇਆ ਸੀ। ਉਹਨੇ ਪੂਰੇ ਕਮਰੇ ਨੂੰ ਬਹੁਤ ਵਧੀਆ ਸਜਾਇਆ ਸੀ। ਮੇਰੇ ਲਈ ਇੱਕ ਬਹੁਤ ਹੀ ਵਧੀਆ ਤੋਹਫ਼ਾ ਵੀ ਲੈ ਕੇ ਆਇਆ ਸੀ। ਅਸੀਂ ਦੋਨੋਂ ਬਹੁਤ ਜ਼ਿਆਦਾ ਖੁਸ਼ ਸੀ। ਇੱਕ ਦੂਸਰੇ ਦੇ ਨਾਲ ਕਾਫੀ ਦੇਰ ਤੱਕ ਗੱਲਾਂ ਕਰ ਰਹੇ ਸੀ, ਪਰ ਜਿੱਦਾਂ ਹੀ ਰਾਜ ਨੇ ਮੇਰਾ ਹੱਥ ਫੜਿਆ, ਮੇਰੇ ਨਾਲ ਪਿਆਰ ਕਰਨ ਵਾਲਾ ਹੀ ਸੀ, ਤਾਂ ਮੇਰਾ ਫੋਨ ਵੱਜਣ ਲੱਗ ਪਿਆ। ਇੱਕ ਦੋ ਵਾਰ ਮੈਂ ਫੋਨ ਨੂੰ ਇਗਨੋਰ ਕੀਤਾ ਸੀ, ਪਰ ਵਾਰ-ਵਾਰ ਫੋਨ ਦੀ ਘੰਟੀ ਵੱਜਣ ਤੇ ਮੈਨੂੰ ਲੱਗਿਆ ਕਿ ਕੋਈ ਜ਼ਰੂਰੀ ਗੱਲ ਨਾ ਹੋਵੇ। ਇਸੇ ਕਰਕੇ ਮੈਂ ਫੋਨ ਚੁੱਕ ਲਿਆ ਤਾਂ ਮੈਂ ਦੇਖਿਆ ਕਿ ਮੇਰੀ ਸਹੇਲੀ ਰੀਨਾ ਦਾ ਨੰਬਰ ਸੀ। ਮੈਂ ਫਟਾਫਟ ਫੋਨ ਚੁੱਕਿਆ ਤੇ ਮੇਰੀ ਸਹੇਲੀ ਜ਼ੋਰ-ਜ਼ੋਰ ਨਾਲ ਰੋ ਰਹੀ ਸੀ। ਮੈਂ ਵਾਰ-ਵਾਰ ਰੀਨਾ ਦੇ ਤੋਂ ਪੁੱਛ ਰਹੀ ਸੀ ਕਿ ਰੀਨਾ, ਕੀ ਹੋਇਆ, ਤੂੰ ਇੰਨਾ ਕਿਉਂ ਰੋਨੀ ਆ? ਰੀਨਾ ਨੇ ਮੈਨੂੰ ਇੱਦਾਂ ਦੀ ਗੱਲ ਦੱਸੀ ਜਿਹਨੂੰ ਸੁਣ ਕੇ ਮੇਰਾ ਦਿਲ ਦੁਖੀ ਹੋ ਗਿਆ। ਉਹ ਕਹਿਣ ਲੱਗੀ ਕਿ ਮੇਰੇ ਵਿਆਹ ਤੋਂ ਬਾਅਦ ਮੈਂ ਆਪਣੇ ਘਰ ਜਾ ਰਹੀ ਸੀ ਆਪਣੇ ਘਰ ਵਾਲੇ ਦੇ ਨਾਲ, ਰਸਤੇ ਵਿੱਚ ਉਹਦਾ ਐਕਸੀਡੈਂਟ ਹੋ ਗਿਆ ਤੇ ਇਸ ਵਕਤ ਉਹਦਾ ਘਰ ਵਾਲਾ ਤੇ ਉਹਦੀ ਸੱਸ ਸਹੁਰਾ ਇਸ ਦੁਨੀਆ ਵਿੱਚ ਨਹੀਂ ਰਹੇ। ਇਹ ਗੱਲ ਸੁਣਦੇ ਹੀ ਮੈਂ ਤਾਂ ਪੂਰੀ ਤਰ੍ਹਾਂ ਟੁੱਟ ਗਈ ਸੀ, ਕਿਉਂਕਿ ਰੀਨਾ ਮੇਰੀ ਬਚਪਨ ਦੀ ਸਹੇਲੀ ਸੀ। ਮੈਂ ਰੋਣ ਲੱਗ ਪਈ। ਮੈਂ ਆਪਣੇ ਮਾਂ-ਪਿਓ ਨੂੰ ਵੀ ਫੋਨ ਕੀਤਾ, ਰੀਨਾ ਦੇ ਕੋਲ ਜਾਣ ਦੇ ਲਈ ਕਿਹਾ। ਮੈਂ ਇਹ ਗੱਲ ਆਪਣੇ ਘਰ ਵਾਲੇ ਰਾਜ ਨੂੰ ਦੱਸੀ ਤਾਂ ਉਹ ਵੀ ਸੁਣ ਕੇ ਉਦਾਸ ਹੋ ਗਿਆ ਸੀ। ਵਾਰ-ਵਾਰ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਮੈਂ ਵਾਰ-ਵਾਰ ਰੀਨਾ ਬਾਰੇ ਹੀ ਸੋਚ ਰਹੀ ਸੀ ਕਿ ਹੁਣ ਉਹਦੀ ਜ਼ਿੰਦਗੀ ਕਿੱਦਾਂ ਦੀ ਹੋਊਗੀ, ਉਹ ਕਿੱਥੇ ਰਹੂਗੀ। ਮੈਨੂੰ ਆਪਣੇ ਤੋਂ ਜ਼ਿਆਦਾ ਰੀਨਾ ਦੀ ਫਿਕਰ ਹੋ ਰਹੀ ਸੀ। ਮੇਰਾ ਘਰ ਵਾਲਾ ਵਾਰ-ਵਾਰ ਮੈਨੂੰ ਸਮਝਾ ਰਿਹਾ ਸੀ, ਪਰ ਮੇਰੇ ਦਿਲ ਦਿਮਾਗ ਵਿੱਚ ਤਾਂ ਬਸ ਰੀਨਾ ਹੀ ਸੀ, ਕਿਉਂਕਿ ਅਸੀਂ ਦੋਵੇਂ ਬਚਪਨ ਦੀਆਂ ਸਹੇਲੀਆਂ ਸੀ। ਕਾਫੀ ਦੇਰ ਬਾਅਦ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਕੀ ਮੈਂ ਰੀਨਾ ਨੂੰ ਆਪਣੇ ਨਾਲ ਇੱਥੇ ਲਿਆ ਸਕਦੀ ਹਾਂ, ਕਿਉਂਕਿ ਇਸ ਵਕਤ ਉਹਦਾ ਕੋਈ ਵੀ ਆਪਣਾ ਨਹੀਂ ਹੋਊਗਾ। ਇਹ ਗੱਲ ਸੁਣਦੇ ਹੀ ਮੇਰਾ ਘਰ ਵਾਲਾ ਰਾਜ ਮੈਨੂੰ ਕਹਿਣ ਲੱਗਾ ਕਿ ਹਜੇ ਆਪਣਾ ਨਵਾਂ-ਨਵਾਂ ਵਿਆਹ ਹੋਇਆ ਵਾ, ਅਸੀਂ ਉਹਨੂੰ ਆਪਣੇ ਘਰ ਵਿੱਚ ਕਿੱਦਾਂ ਰੱਖ ਸਕਦੇ ਹਾਂ? ਪਰ ਮੈਂ ਆਪਣੇ ਘਰ ਵਾਲੇ ਨੂੰ ਯਕੀਨ ਦਿਵਾਇਆ ਕਿ ਰੀਨਾ ਮੇਰੇ ਬਚਪਨ ਦੀ ਸਹੇਲੀ ਆ ਤੇ ਉਹਦੀ ਮਾਂ ਦੇ ਸਿਵਾ ਇਸ ਦੁਨੀਆ ਵਿੱਚ ਕੋਈ ਨਹੀਂ। ਉਹਦੀ ਮਾਂ ਵੀ ਬੁੱਢੀ ਹੋ ਗਈ ਆ, ਜੇ ਆਪਣੀ ਮਾਂ ਦੇ ਘਰ ਜਾਊਗੀ ਤੇ ਉਹ ਹੋਰ ਵੀ ਜ਼ਿਆਦਾ ਦੁਖੀ ਹੋ ਜਾਊਗੀ। ਜੇ ਉਹ ਮੇਰੇ ਨਾਲ ਇਸ ਘਰ ਵਿੱਚ ਰਹੂਗੀ ਤਾਂ ਤੁਸੀਂ ਦੇਖਿਓ, ਹੌਲੀ-ਹੌਲੀ ਉਹਦੀ ਹਾਲਤ ਠੀਕ ਹੋ ਜਾਊਗੀ। ਪਰ ਰਾਜ ਵਾਰ-ਵਾਰ ਮਨਾ ਹੀ ਕਰ ਰਿਹਾ ਸੀ। ਮੈਂ ਉਹਨੂੰ ਬੜੇ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹਨੇ ਮੇਰੀ ਗੱਲ ਨੂੰ ਮਨਾ ਹੀ ਕੀਤਾ। ਮੈਂ ਉਹਨੂੰ ਆਪਣੀ ਸਹੁੰ ਪਾ ਦਿੱਤੀ। ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਮੈਂ ਉਹਨੂੰ ਆਪਣੀ ਸਹੁੰ ਦਿੱਤੀ ਤਾਂ ਉਹਨੇ ਫਟਾਫਟ ਮੇਰੀ ਗੱਲ ਮੰਨ ਲਈ। ਉਹਨੇ ਕਿਹਾ ਕਿ ਠੀਕ ਆ, ਕੱਲ੍ਹ ਨੂੰ ਆਪਾਂ ਰੀਨਾ ਦੇ ਕੋਲ ਜਾਵਾਂਗੇ ਤੇ ਉਹਨੂੰ ਕੱਲ੍ਹ ਹੀ ਆਪਣੇ ਘਰ ਲੈ ਆਵਾਂਗੇ। ਮੇਰੇ ਘਰ ਵਾਲੇ ਦਾ ਘਰ ਬਹੁਤ ਵੱਡਾ ਸੀ, ਕਾਫੀ ਪੈਸੇ ਵਾਲਾ ਸੀ। ਉਹ ਘਰ ਵਿੱਚ ਸਿਰਫ ਮੇਰੀ ਸੱਸ ਹੀ ਰਹਿੰਦੀ ਸੀ, ਇਸੇ ਕਰਕੇ ਮੈਨੂੰ ਕੋਈ ਵੀ ਫਿਕਰ ਨਹੀਂ ਸੀ। ਘਰ ਵਾਲੇ ਨਾਲ ਗੱਲ ਕਰਨ ਤੋਂ ਬਾਅਦ ਮੈਂ ਬਹੁਤ ਖੁਸ਼ ਸੀ। ਇਸੇ ਕਰਕੇ ਮੈਂ ਆਪਣੀ ਖੁਸ਼ੀ ਤੇ ਪਿਆਰ ਉਹਦੇ ਤੇ ਲੁਟਾ ਰਹੀ ਸੀ। ਕਾਫੀ ਦੇਰ ਤੱਕ ਅਸੀਂ ਇੱਕ ਦੂਸਰੇ ਨੂੰ ਪਿਆਰ ਕਰਦੇ ਰਹੇ ਤੇ ਫਿਰ ਗੂੜ੍ਹੀ ਨੀਂਦ ਵਿੱਚ ਸੌਂ ਗਏ ਸੀ। ਸਵੇਰੇ ਸਵੇਰੇ ਸਭ ਤੋਂ ਪਹਿਲਾਂ ਮੇਰੀ ਹੀ ਅੱਖ ਖੁੱਲ੍ਹੀ ਸੀ। ਮੈਨੂੰ ਰੀਨਾ ਦੀ ਫਿਕਰ ਹੋ ਰਹੀ ਸੀ। ਮੈਂ ਫਟਾਫਟ ਤਿਆਰ ਹੋ ਗਈ ਸੀ ਤੇ ਆਪਣੇ ਘਰ ਵਾਲੇ ਨੂੰ ਉਠਾ ਰਹੀ ਸੀ। ਤਾਂ ਕੁਝ ਹੀ ਦੇਰ ਬਾਅਦ ਮੇਰੀ ਸੱਸ ਦਰਵਾਜ਼ੇ ਤੇ ਆ ਗਈ ਤੇ ਮੈਂ ਦਰਵਾਜ਼ਾ ਖੋਲ੍ਹਿਆ। ਕਹਿਣ ਲੱਗੀ ਕਿ ਅੱਜ ਤੂੰ ਬਹੁਤ ਜਲਦੀ ਉੱਠ ਗਈ, ਮੈਨੂੰ ਉਮੀਦ ਨਹੀਂ ਸੀ, ਫਟਾਫਟ ਰਸੋਈ ਵਿੱਚ ਆ ਜਾ ਤੇ ਆਪਣੀ ਰਸਮ ਪੂਰੀ ਕਰ ਦੇ। ਪਰ ਮੈਂ ਆਪਣੀ ਸੱਸ ਨੂੰ ਕਿਹਾ ਕਿ ਮਾਂ, ਮੈਨੂੰ ਮਾਫ਼ ਕਰ ਦਿਓ, ਮੈਂ ਰਸਮ ਨਹੀਂ ਕਰ ਸਕਦੀ। ਮੇਰੀ ਸੱਸ ਮੈਨੂੰ ਹੈਰਾਨੀ ਨਾਲ ਦੇਖਣ ਲੱਗੀ। ਮੈਂ ਕਿਹਾ ਕਿ ਮਾਂ, ਅੱਜ ਸਹੇਲੀ ਦੇ ਕੋਲ ਮੈਂ ਜਾਣਾ ਤੇ ਕੱਲ੍ਹ ਰਾਤ ਨੂੰ ਮੈਨੂੰ ਉਹਦਾ ਫੋਨ ਆਇਆ ਸੀ ਕਿ ਉਹਦੇ ਘਰ ਵਾਲੇ ਦੀ ਮੌਤ ਹੋ ਗਈ ਆ, ਉਹ ਇਸ ਦੁਨੀਆ ਵਿੱਚ ਨਹੀਂ ਰਿਹਾ। ਤਾਂ ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਤੇਰਾ ਹਜੇ ਨਵਾਂ-ਨਵਾਂ ਵਿਆਹ ਹੋਇਆ, ਤੇਰਾ ਉੱਥੇ ਜਾਣਾ ਚੰਗਾ ਨਹੀਂ ਲੱਗਦਾ। ਪਰ ਮੈਂ ਆਪਣੀ ਸੱਸ ਦੀ ਗੱਲ ਨੂੰ ਮਨ੍ਹਾ ਕਰ ਦਿੱਤਾ। ਤਾਂ ਮੇਰੀ ਸੱਸ ਆਪਣੇ ਮੁੰਡੇ ਵੱਲ ਦੇਖ ਰਹੀ ਸੀ ਤੇ ਰਾਜ ਵੀ ਆਪਣਾ ਸਿਰ ਝੁਕਾ ਕੇ ਬੈਠਾ ਹੋਇਆ ਸੀ। ਸੱਚੀ ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ ਸੀ, ਇਸੇ ਕਰਕੇ ਮੇਰੀ ਸੱਸ ਚੁੱਪ ਕਰਕੇ ਉੱਥੋਂ ਚਲੀ ਗਈ ਸੀ। ਮੇਰਾ ਘਰ ਵਾਲਾ ਤਿਆਰ ਹੋ ਕੇ ਆਇਆ ਤੇ ਮੈਂ ਉਹਦੇ ਨਾਲ ਰੀਨਾ ਦੇ ਸਹੁਰੇ ਘਰ ਚਲੀ ਗਈ। ਉੱਥੇ ਜਾ ਕੇ ਰੀਨਾ ਦਾ ਹਾਲ ਦੇਖਿਆ ਤਾਂ ਬਹੁਤ ਜ਼ਿਆਦਾ ਮਾੜਾ ਸੀ। ਰੋ ਰੋ ਕੇ ਉਹਦਾ ਬੁਰਾ ਹਾਲ ਸੀ। ਮੈਂ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਆਪਣੇ ਹੋਸ਼ ਵਿੱਚ ਵੀ ਨਹੀਂ ਸੀ। ਉਹ ਆਪਣੇ ਘਰ ਵਾਲੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਰੀਨਾ ਨੂੰ ਇਸ ਤਰ੍ਹਾਂ ਦੇਖ ਕੇ ਮੈਂ ਵੀ ਟੁੱਟ ਗਈ ਸੀ। ਫਿਰ ਸ਼ਾਮ ਤੱਕ ਰੀਨਾ ਦੇ ਨਾਲ ਉਹਦੇ ਘਰ ਰੁਕੀ ਰਹੀ। ਉਸ ਤੋਂ ਬਾਅਦ ਸਾਰੇ ਆਪਣੇ ਆਪਣੇ ਘਰ ਚਲੇ ਗਏ ਤਾਂ ਮੈਂ ਰੀਨਾ ਨੂੰ ਕਿਹਾ ਕਿ ਤੂੰ ਮੇਰੇ ਨਾਲ ਮੇਰੇ ਘਰ ਚੱਲ। ਉਹਨੇ ਮੇਰੇ ਨਾਲ ਆਉਣ ਤੋਂ ਮਨ੍ਹਾ ਕਰ ਦਿੱਤਾ, ਪਰ ਮੈਂ ਉਹਨੂੰ ਆਪਣੀ ਸਹੁੰ ਦੇ ਦਿੱਤੀ। ਮੈਂ ਕਿਹਾ ਕਿ ਤੂੰ ਹੁਣ ਇੱਦਾਂ ਇਕੱਲੀ ਨਹੀਂ ਰਹਿ ਸਕਦੀ, ਜੇ ਤੂੰ ਇਕੱਲੀ ਰਹੂੰਗੀ ਤਾਂ ਸ਼ਾਇਦ ਰੋਜ਼-ਰੋਜ਼ ਇੱਦਾਂ ਹੀ ਤੜਫਦੀ ਰਹੂੰਗੀ। ਉਸ ਵਕਤ ਮੇਰੀ ਮਾਂ ਵੀ ਮੇਰੇ ਨਾਲ ਸੀ। ਮੇਰੀ ਮਾਂ ਵੀ ਇਸ ਗੱਲ ਨੂੰ ਸੁਣ ਕੇ ਮੇਰੇ ਵੱਲ ਗੁੱਸੇ ਨਾਲ ਦੇਖ ਰਹੀ ਸੀ। ਉਹਨੇ ਉਸ ਵਕਤ ਮੈਨੂੰ ਕੁਝ ਨਹੀਂ ਕਿਹਾ, ਪਰ ਕੁਝ ਦੇਰ ਬਾਅਦ ਮੈਨੂੰ ਆਪਣੇ ਨਾਲ ਕਮਰੇ ਵਿੱਚ ਲੈ ਗਈ ਤੇ ਉੱਥੇ ਜਾ ਕੇ ਮੈਨੂੰ ਕਹਿਣ ਲੱਗੀ ਕਿ ਇਹ ਕੀ ਤੂੰ ਕਰ ਰਹੀ ਆ? ਤੇਰਾ ਹਜੇ ਨਵਾਂ-ਨਵਾਂ ਵਿਆਹ ਹੋਇਆ, ਤੂੰ ਇੱਕ ਵਿਧਵਾ ਔਰਤ ਨੂੰ ਆਪਣੇ ਨਾਲ ਲਿਜਾ ਰਹੀ ਆ। ਮੈਂ ਕਿਹਾ, ਮਾਂ, ਵਿਧਵਾ ਔਰਤ ਮੇਰੀ ਬਚਪਨ ਦੀ ਸਹੇਲੀ ਆ, ਮੇਰੀ ਭੈਣ ਵਰਗੀ ਆ, ਮੈਂ ਉਹਨੂੰ ਇਸ ਹਾਲ ਦੇ ਵਿੱਚ ਬਿਲਕੁਲ ਵੀ ਨਹੀਂ ਛੱਡ ਸਕਦੀ। ਪਰ ਮਾਂ ਮੈਨੂੰ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਮੈਂ ਉਹਦੀਆਂ ਗੱਲਾਂ ਨੂੰ ਕੁਝ ਵੀ ਨਹੀਂ ਸਮਝਿਆ। ਮੈਨੂੰ ਸਿਰਫ ਆਪਣੇ ਬਚਪਨ ਦੀ ਸਹੇਲੀ ਦੀ ਫਿਕਰ ਹੋ ਰਹੀ ਸੀ।
ਮੇਰਾ ਘਰ ਵਾਲਾ ਕਮਰੇ ਵਿੱਚ ਆਇਆ ਤੇ ਮੇਰੀ ਮਾਂ ਉਹਨੂੰ ਕਹਿਣ ਲੱਗੀ ਕਿ ਰਾਜ, ਤੂੰ ਇਹਦੀ ਗੱਲ ਕਿਉਂ ਮੰਨੀ? ਤੂੰ ਇਹਨੂੰ ਸਮਝਾ ਕਿ ਮੇਰਾ ਘਰ ਵਾਲਾ ਫਿਰ ਸਿਰ ਝੁਕਾ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ ਕਿ ਮੈਂ ਤੁਹਾਡੀ ਕੁੜੀ ਨੂੰ ਬਹੁਤ ਪਿਆਰ ਕਰਦਾ, ਇਹਨੇ ਮੈਨੂੰ ਆਪਣੀ ਸਹੁੰ ਖਵਾਈ ਆ, ਮੈਂ ਕੁਝ ਵੀ ਨਹੀਂ ਕਰ ਸਕਦਾ। ਇਹ ਕਹਿ ਕੇ ਉਹ ਕਮਰੇ ਵਿੱਚੋਂ ਚਲਾ ਗਿਆ ਸੀ। ਮੇਰੀ ਮਾਂ ਮੈਨੂੰ ਗੁੱਸੇ ਨਾਲ ਗੱਲਾਂ ਸੁਣਾ ਰਹੀ ਸੀ, ਕਹਿਣ ਲੱਗੀ ਕਿ ਤੂੰ ਜੋ ਹਰ ਵਕਤ ਆਪਣੀ ਜਿੱਦ ਕਰਦੀ ਆ, ਇੱਕ ਦਿਨ ਤੈਨੂੰ ਕੋਈ ਨਾ ਕੋਈ ਪਰੇਸ਼ਾਨੀ ਹੋ ਜਾਊਗੀ, ਫਿਰ ਤੈਨੂੰ ਸਾਰੀ ਸਮਝ ਆਊਗੀ। ਕਹਿ ਕੇ ਮੇਰੀ ਮਾਂ ਕਮਰੇ ਵਿੱਚੋਂ ਚਲੀ ਗਈ। ਮੈਂ ਫਟਾਫਟ ਬਾਹਰ ਗਈ ਤੇ ਆਪਣੀ ਸਹੇਲੀ ਦਾ ਬੈਗ ਚੁੱਕਿਆ ਤੇ ਆਪਣੇ ਨਾਲ ਉਹਨੂੰ ਸਹੁਰੇ ਘਰ ਲੈ ਆਈ। ਮੇਰੀ ਸੱਸ ਦਾ ਵਿਵਹਾਰ ਮੇਰੇ ਨਾਲ ਅਜੀਬ ਜਿਹਾ ਹੋ ਗਿਆ ਸੀ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਮੇਰੀ ਸਹੇਲੀ ਇਸ ਘਰ ਵਿੱਚ ਆਵੇ। ਇਸੇ ਕਰਕੇ ਉਹ ਗੁੱਸੇ ਨਾਲ ਆਪਣੇ ਕਮਰੇ ਵਿੱਚ ਚਲੀ ਗਈ। ਰੀਨਾ ਨੂੰ ਆਪਣੇ ਕਮਰੇ ਦੇ ਨਾਲ ਵਾਲਾ ਕਮਰਾ ਮੈਂ ਦੇ ਦਿੱਤਾ ਸੀ ਤਾਂ ਕਿ ਉਹਨੂੰ ਕਦੇ ਵੀ ਕੋਈ ਪਰੇਸ਼ਾਨੀ ਨਾ ਹੋਵੇ ਤਾਂ ਫਟਾਫਟ ਉਹਦੇ ਕੋਲ ਚਲੀ ਜਾਵਾਂ। ਰੀਨਾ ਨੂੰ ਮੈਂ ਕਮਰੇ ਵਿੱਚ ਭੇਜ ਕੇ ਮੈਂ ਆਪਣੇ ਘਰ ਵਾਲੇ ਦੇ ਕੋਲ ਆ ਗਈ ਸੀ ਤੇ ਉਹਨੂੰ ਬੜੀ ਖੁਸ਼ੀ ਦੇ ਨਾਲ ਗਲੇ ਲਾਇਆ। ਮੈਂ ਬਹੁਤ ਜ਼ਿਆਦਾ ਉਹਨੂੰ ਪਿਆਰ ਕਰਦੀ ਸੀ। ਮੈਂ ਉਹਨੂੰ ਕਿਹਾ ਕਿ ਤੁਸੀਂ ਮੇਰੀ ਸਹੇਲੀ ਨੂੰ ਸਾਡੇ ਨਾਲ ਰਹਿਣ ਲਈ ਹਾਂ ਕਰ ਦਿੱਤੀ, ਇਸ ਲਈ ਮੈਂ ਬਹੁਤ ਖੁਸ਼ ਹਾਂ। ਉਸ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਦੇ ਨਾਲ ਥੋੜ੍ਹਾ ਟਾਈਮ ਗੁਜ਼ਾਰ ਕੇ ਫਿਰ ਮੈਂ ਆਪਣੀ ਸਹੇਲੀ ਦੇ ਕੋਲ ਉਹਦੇ ਕਮਰੇ ਵਿੱਚ ਚਲੀ ਗਈ। ਰੀਨਾ ਦੀ ਹਾਲਤ ਹਜੇ ਵੀ ਬਹੁਤ ਖਰਾਬ ਸੀ, ਕਿਉਂਕਿ ਉਹਦਾ ਘਰ ਵਾਲਾ ਇਸ ਦੁਨੀਆ ਤੋਂ ਚਲਾ ਗਿਆ ਸੀ। ਇਸੇ ਕਰਕੇ ਮੈਂ ਥੋੜ੍ਹਾ ਥੋੜ੍ਹਾ ਟਾਈਮ ਉਹਦੇ ਕੋਲ ਰਹਿਣ ਲੱਗ ਪਈ ਸੀ। ਮੈਂ ਆਪਣੇ ਘਰ ਵਾਲੇ ਤੋਂ ਜ਼ਿਆਦਾ ਰੀਨਾ ਨੂੰ ਟਾਈਮ ਦਿੰਦੀ ਸੀ, ਉਹਦੇ ਨਾਲ ਹਾਸਾ ਮਜ਼ਾਕ ਕਰਦੀ ਸੀ ਤਾਂ ਕਿ ਉਹ ਆਪਣੇ ਘਰ ਵਾਲੇ ਨੂੰ ਭੁਲਾ ਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੇ। ਹੌਲੀ ਹੌਲੀ ਮੇਰਾ ਘਰ ਵਾਲਾ ਰਾਜ ਮੇਰੇ ਤੋਂ ਅਲੱਗ ਹੁੰਦਾ ਜਾ ਰਿਹਾ ਸੀ, ਪਰ ਮੈਨੂੰ ਬਹੁਤ ਗੁੱਸਾ ਹੁੰਦਾ ਸੀ। ਮੇਰੇ ਨਾਲ ਸਮਾਂ ਬਿਤਾਉਣਾ ਚਾਹੁੰਦਾ ਸੀ। ਮੈਂ ਜ਼ਿਆਦਾ ਸਮਾਂ ਰੀਨਾ ਦੇ ਕੋਲ ਹੀ ਰਹਿੰਦੀ ਸੀ। ਰੀਨਾ ਵੀ ਮੈਨੂੰ ਕਹਿੰਦੀ ਸੀ ਕਿ ਤੂੰ ਆਪਣੇ ਘਰ ਵਾਲੇ ਨੂੰ ਸਮਾਂ ਦਿਆ ਕਰ, ਤੂੰ ਮੇਰੀ ਫਿਕਰ ਬਿਲਕੁਲ ਨਾ ਕਰ। ਮੈਂ ਹਮੇਸ਼ਾ ਹੀ ਕਹਿੰਦੀ ਸੀ ਕਿ ਅਸੀਂ ਤਾਂ ਦੋ ਭੈਣਾਂ ਤੇ ਆਪਣੀ ਭੈਣ ਨੂੰ ਦੁੱਖ ਵਿੱਚ ਨਹੀਂ ਦੇਖ ਸਕਦੀ ਤੇ ਉਹ ਮੇਰਾ ਘਰ ਵਾਲਾ ਇੱਥੇ ਹੀ ਆ, ਮੈਂ ਅੱਜ ਉਹਦੇ ਕੋਲ ਨਹੀਂ ਰਹੂੰਗੀ, ਮੈਂ ਉਹਨੂੰ ਕੱਲ੍ਹ ਨੂੰ ਸਮਾਂ ਦੇ ਦੇਵਾਂਗੀ। ਉਹ ਮੈਨੂੰ ਬਿਲਕੁਲ ਵੀ ਗੁੱਸੇ ਨਹੀਂ ਹੋਊਗਾ, ਕਿਉਂਕਿ ਉਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ। ਮੈਂ ਜ਼ਿਆਦਾਤਰ ਆਪਣੇ ਕੰਮਾਂ ਵਿੱਚ ਬਿਜ਼ੀ ਹੀ ਰਹਿੰਦੀ ਸੀ। ਜਦੋਂ ਮੈਂ ਦੇਖਦੀ ਸੀ ਕਿ ਰੀਨਾ ਬੋਰ ਹੋ ਰਹੀ ਆ, ਤਾਂ ਮੈਂ ਆਪਣੇ ਘਰ ਵਾਲੇ ਨੂੰ ਕਹਿੰਦੀ ਸੀ ਕਿ ਉਹ ਰੀਨਾ ਨੂੰ ਸ਼ਾਮ ਨੂੰ ਆਪਣੇ ਨਾਲ ਕਿਤੇ ਬਾਹਰ ਘੁਮਾਉਣ ਲਈ ਲੈ ਜਾਵੇ ਤਾਂ ਕਿ ਉਹਦਾ ਮੂਡ ਬਦਲ ਸਕੇ। ਪਰ ਮੈਂ ਇਹ ਸਭ ਕੁਝ ਜੋ ਕਰ ਰਹੀ ਸੀ, ਮੇਰੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਗਲਤ ਫੈਸਲਾ ਸੀ। ਕਿਤੇ ਨਾ ਕਿਤੇ ਮੈਂ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਰਹੀ ਸੀ। ਸ਼ੁਰੂ ਸ਼ੁਰੂ ਵਿੱਚ ਤਾਂ ਮੇਰਾ ਘਰ ਵਾਲਾ ਜਾਣ ਤੋਂ ਮਨ੍ਹਾ ਕਰਦਾ ਸੀ, ਪਰ ਹਰ ਵਾਰ ਮੈਂ ਉਹਨੂੰ ਆਪਣੀ ਸਹੁੰ ਦੇ ਦਿੰਦੀ ਸੀ, ਜਿਹਦੇ ਕਰਕੇ ਉਹ ਮਜਬੂਰ ਹੋ ਕੇ ਚਲਾ ਜਾਂਦਾ ਸੀ। ਤੇ ਹੌਲੀ ਹੌਲੀ ਮੇਰਾ ਘਰ ਵਾਲਾ ਤੇ ਰੀਨਾ ਨੂੰ ਸਮਾਂ ਦੇਣ ਲੱਗ ਪਿਆ ਸੀ ਤੇ ਇਹ ਸਭ ਦੇਖ ਕੇ ਮੈਨੂੰ ਵੀ ਚੰਗਾ ਲੱਗਦਾ ਸੀ, ਕਿਉਂਕਿ ਰੀਨਾ ਦਿਨੋਂ ਦਿਨ ਬਦਲਦੀ ਜਾਂਦੀ ਸੀ। ਉਹ ਪਹਿਲਾਂ ਦੀ ਤਰ੍ਹਾਂ ਖੁਸ਼ ਲੱਗਦੀ ਸੀ। ਇਹ ਸਭ ਕੁਝ ਦੇਖ ਕੇ ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਸੀ, ਪਰ ਇੱਕ ਦਿਨ ਮੈਨੂੰ ਪਤਾ ਲੱਗਾ ਕਿ ਮੈਂ ਮਾਂ ਬਣਨ ਵਾਲੀ ਹਾਂ, ਇਸੇ ਕਰਕੇ ਮੈਨੂੰ ਆਪਣਾ ਜ਼ਿਆਦਾ ਤੋਂ ਜ਼ਿਆਦਾ ਧਿਆਨ ਰੱਖਣਾ ਪਊਗਾ। ਇਹ ਗੱਲ ਮੇਰੀ ਸੱਸ ਨੂੰ ਪਤਾ ਲੱਗੀ ਤੇ ਉਹ ਬਹੁਤ ਖੁਸ਼ ਹੋਈ। ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਤੂੰ ਹੁਣ ਘਰ ਦਾ ਕੰਮ ਨਹੀਂ ਕਰੂੰਗੀ, ਮੈਂ ਘਰ ਦਾ ਕੰਮ ਆਪੇ ਹੀ ਦੇਖ ਲਵਾਂਗੀ। ਇਸੇ ਵਜ੍ਹਾ ਕਰਕੇ ਰੀਨਾ ਨੂੰ ਵੀ ਮੈਂ ਸਮਾਂ ਦੇਣਾ ਛੱਡ ਦਿੱਤਾ ਸੀ, ਪਰ ਮੈਂ ਉਹਦੀ ਜ਼ਿੰਮੇਵਾਰੀ ਆਪਣੇ ਘਰ ਵਾਲੇ ਤੇ ਹੀ ਦੇ ਦਿੱਤੀ ਸੀ ਤਾਂ ਕਿ ਉਹ ਮੇਰੀ ਭੈਣ ਵਰਗੀ ਸਹੇਲੀ ਦਾ ਚੰਗੀ ਤਰ੍ਹਾਂ ਖਿਆਲ ਰੱਖੇ। ਹੌਲੀ ਹੌਲੀ ਮੇਰਾ ਘਰ ਵਾਲਾ ਰੀਨਾ ਦਾ ਬਹੁਤ ਚੰਗਾ ਦੋਸਤ ਬਣ ਗਿਆ ਸੀ। ਮੇਰਾ ਘਰ ਵਾਲਾ ਆਪ ਹੀ ਰੀਨਾ ਦੇ ਬਾਰੇ ਸੋਚਣ ਲੱਗ ਪਿਆ ਸੀ, ਪਰ ਜਦੋਂ ਮੇਰੇ ਲਈ ਕੋਈ ਤੋਹਫ਼ਾ ਲੈ ਕੇ ਆਉਂਦਾ ਤਾਂ ਰੀਨਾ ਦੇ ਲਈ ਵੀ ਲੈ ਕੇ ਆਉਂਦਾ ਸੀ। ਇਹ ਸਭ ਕੁਝ ਦੇਖ ਕੇ ਮੈਂ ਤਾਂ ਖੁਸ਼ ਹੋ ਜਾਂਦੀ ਸੀ, ਪਰ ਹੌਲੀ ਹੌਲੀ ਰੀਨਾ ਦੇ ਵੱਲ ਜ਼ਿਆਦਾ ਹੀ ਉਹਦਾ ਧਿਆਨ ਹੋਣ ਲੱਗ ਪਿਆ ਸੀ। ਉਹ ਉਹਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦੇਣ ਲੱਗ ਪਿਆ ਸੀ। ਰਾਜ ਦੀ ਇਹ ਗੱਲ ਮੈਨੂੰ ਬਹੁਤ ਹੀ ਅਜੀਬ ਜਿਹੀ ਲੱਗਣ ਲੱਗੀ ਸੀ। ਇੱਦਾਂ ਹੀ ਮੇਰੀ ਡਿਲੀਵਰੀ ਦੇ ਦਿਨ ਆ ਗਏ ਸੀ। ਮੈਂ ਇੱਕ ਦਿਨ ਬੜੇ ਪਿਆਰੇ ਜਿਹੇ ਮੁੰਡੇ ਨੂੰ ਜਨਮ ਦਿੱਤਾ। ਇਸ ਗੱਲ ਤੋਂ ਮੇਰੇ ਸਾਰੇ ਘਰ ਦੇ ਖੁਸ਼ ਸੀ। ਸਾਰੇ ਘਰ ਨੂੰ ਚੰਗੀ ਤਰ੍ਹਾਂ ਸਜਾਇਆ ਗਿਆ ਸੀ। ਰਾਜ ਵੀ ਬਹੁਤ ਜ਼ਿਆਦਾ ਖੁਸ਼ ਸੀ, ਪਰ ਮੇਰੇ ਮੁੰਡੇ ਨੂੰ ਚੁੱਕ ਕੇ ਰੀਨਾ ਦੇ ਕੋਲ ਲੈ ਗਿਆ ਤੇ ਕਹਿਣ ਲੱਗਾ, ਦੇਖ, ਇਹ ਤੇਰੇ ਵਰਗਾ ਹੀ ਲੱਗਦਾ। ਇਹ ਗੱਲ ਸੁਣਦੇ ਮੈਨੂੰ ਇੱਕ ਅਜੀਬ ਜਿਹਾ ਅਹਿਸਾਸ ਹੋਇਆ। ਮੈਂ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਸੀ, ਪਰ ਇਹ ਗੱਲ ਮੈਨੂੰ ਅੰਦਰੋਂ ਹੀ ਅੰਦਰ ਖਾਈ ਜਾ ਰਹੀ ਸੀ, ਕਿਉਂਕਿ ਬੱਚਾ ਤਾਂ ਮੇਰਾ ਸੀ, ਉਹ ਮੇਰੇ ਤੇ ਹੀ ਜਾਣਾ ਚਾਹੀਦਾ ਸੀ। ਮੇਰਾ ਘਰ ਵਾਲਾ ਭਲਾ ਰੀਨਾ ਨੂੰ ਇਹ ਗੱਲ ਕਿਉਂ ਕਹਿ ਰਿਹਾ ਸੀ ਇਹ ਕਿ ਤੇਰੇ ਵਰਗਾ? ਮੈਂ ਹੁਣ ਬਹੁਤ ਜ਼ਿਆਦਾ ਬੱਚੇ ਵਿੱਚ ਬਿਜ਼ੀ ਰਹਿਣ ਲੱਗ ਪਈ ਸੀ, ਪਰ ਮੈਂ ਰੋਜ਼ ਇਹੀ ਦੇਖਦੀ ਸੀ ਕਿ ਮੇਰਾ ਘਰ ਵਾਲਾ ਰੀਨਾ ਦੇ ਨਾਲ ਸ਼ਾਮ ਨੂੰ ਵਾਪਸ ਆਉਂਦਾ ਤੇ ਉਹਦੇ ਨਾਲ ਕਾਫੀ ਹੱਦ ਤੱਕ ਰਹਿੰਦਾ ਸੀ। ਸ਼ਾਮ ਨੂੰ ਜਦੋਂ ਮੇਰਾ ਘਰ ਵਾਲਾ ਵਾਪਸ ਆਉਂਦਾ ਤਾਂ ਉਹ ਮੇਰੀ ਸਹੇਲੀ ਰੀਨਾ ਦੇ ਨਾਲ ਹੀ ਹੱਸਦਾ ਰਹਿੰਦਾ ਸੀ। ਉਹ ਮੇਰੀ ਬਿਲਕੁਲ ਵੀ ਫਿਕਰ ਨਹੀਂ ਸੀ ਕਰਦਾ। ਉਹ ਘਰ ਦਾ ਜ਼ਰੂਰੀ ਸਮਾਨ ਲੈਣ ਦੇ ਲਈ ਵੀ ਜਾਂਦਾ ਤੇ ਮੈਂ ਕਦੇ ਵੀ ਉਹਦੇ ਨਾਲ ਲੜਾਈ ਝਗੜਾ ਨਹੀਂ ਕੀਤਾ ਸੀ ਕਿ ਤੁਸੀਂ ਮੈਨੂੰ ਸਮਾਂ ਨਹੀਂ ਦਿੰਦੇ। ਤਾਂ ਉਹ ਮੈਨੂੰ ਕਹਿਣ ਲੱਗਾ ਕਿ ਤੂੰ ਹੀ ਚਾਹੁੰਦੀ ਆ ਕਿ ਮੈਂ ਤੇਰੀ ਬਚਪਨ ਦੀ ਸਹੇਲੀ ਨੂੰ ਹੀ ਸਮਾਂ ਦੇਵਾਂ, ਉਹਨੂੰ ਖੁਸ਼ ਰੱਖਾਂ। ਮੈਂ ਤਾਂ ਤੇਰੇ ਕਹਿਣ ਤੇ ਹੀ ਇਹ ਸਭ ਕੁਝ ਕਰ ਰਿਹਾ। ਉਹਦੀ ਗੱਲ ਸੁਣ ਕੇ ਮੈਂ ਚੁੱਪ ਹੋ ਜਾਂਦੀ। ਇੱਕ ਦਿਨ ਮੈਂ ਕਮਰੇ ਵਿੱਚ ਉਦਾਸ ਬੈਠੀ ਸੀ। ਮੇਰੀ ਸੱਸ ਮੇਰੇ ਕਮਰੇ ਵਿੱਚ ਆਈ ਤੇ ਮੈਨੂੰ ਕਹਿਣ ਲੱਗੀ ਕਿ ਪ੍ਰੀਤੀ, ਮੈਂ ਤੇਰਾ ਹਮੇਸ਼ਾ ਚੰਗਾ ਹੀ ਚਾਹੁੰਦੀ ਹਾਂ। ਮੈਂ ਇਸੇ ਕਰਕੇ ਤੈਨੂੰ ਕਹਿਣਾ ਚਾਹੁੰਦੀ ਹਾਂ ਕਿ ਤੂੰ ਆਪਣੀ ਬਚਪਨ ਦੀ ਸਹੇਲੀ ਲਈ ਕੋਈ ਹੋਰ ਥਾਂ ਦੇਖ ਲੈ, ਨਹੀਂ ਤਾਂ ਤੇਰੀ ਘਰ ਗ੍ਰਹਿਸਤੀ ਖਰਾਬ ਹੋ ਜਾਊਗੀ। ਸੱਸ ਦੀਆਂ ਗੱਲਾਂ ਤੋਂ ਮੈਂ ਸਮਝ ਗਈ ਸੀ। ਮੈਨੂੰ ਵੀ ਕਿਤੇ ਨਾ ਕਿਤੇ ਇਹ ਅਜੀਬ ਅਹਿਸਾਸ ਹੋ ਰਿਹਾ ਸੀ, ਇਸੇ ਕਰਕੇ ਮੈਂ ਚੁੱਪ ਰਹੀ। ਸੱਸ ਦੇ ਜਾਣ ਤੋਂ ਬਾਅਦ ਮੈਂ ਬਹੁਤ ਪਰੇਸ਼ਾਨ ਹੋ ਰਹੀ ਸੀ। ਮੈਂ ਫਟਾਫਟ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਤੇ ਬਹਿਸ ਕਰਨ ਲੱਗ ਪਈ ਕਿ ਮੇਰੀ ਸਿਹਤ ਠੀਕ ਨਹੀਂ, ਤੂੰ ਮੇਰੇ ਕੋਲ ਜਲਦੀ ਆ ਜਾ।
ਤਾਂ ਮੇਰਾ ਘਰ ਵਾਲਾ ਫਟਾਫਟ ਵਾਪਸ ਆ ਗਿਆ। ਉਸ ਵੇਲੇ ਰੀਨਾ ਵੀ ਉਹਦੇ ਨਾਲ ਹੀ ਸੀ। ਤਾਂ ਮੈਨੂੰ ਲੱਗਿਆ ਕਿ ਮੇਰਾ ਘਰ ਵਾਲਾ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਮੈਨੂੰ ਇੱਦਾਂ ਦੀਆਂ ਗੱਲਾਂ ਨਹੀਂ ਸੋਚਣੀਆਂ ਚਾਹੀਦੀਆਂ। ਪਰ ਜਿੱਦਾਂ ਹੀ ਰਾਤ ਨੂੰ ਮੈਂ 2 ਕੁ ਵਜੇ ਉੱਠੀ, ਮੈਂ ਦੇਖਿਆ ਕਿ ਮੇਰਾ ਘਰ ਵਾਲਾ ਮੇਰੇ ਕੋਲ ਨਹੀਂ। ਅਚਾਨਕ ਹੀ ਮੈਂ ਇੱਧਰ ਉੱਧਰ ਉਹਨੂੰ ਲੱਭਣ ਲੱਗ ਪਈ। ਮੈਂ ਉਹਨੂੰ ਦੇਖਦੀ ਹੋਈ ਕਮਰੇ ਤੋਂ ਬਾਹਰ ਨਿਕਲੀ ਤਾਂ ਮੈਂ ਦੇਖਿਆ ਕਿ ਮੈਨੂੰ ਰੀਨਾ ਦੇ ਕਮਰੇ ਵਿੱਚ ਕਿਸੇ ਦੇ ਹੱਸਣ ਦੀ ਆਵਾਜ਼ ਆ ਰਹੀ ਸੀ। ਇਹਨਾਂ ਆਵਾਜ਼ਾਂ ਨੂੰ ਸੁਣ ਕੇ ਮੈਂ ਬਹੁਤ ਜ਼ਿਆਦਾ ਘਬਰਾ ਗਈ ਸੀ। ਜਦੋਂ ਮੈਂ ਉਹਦੇ ਕਮਰੇ ਦੇ ਕੋਲ ਗਈ ਤਾਂ ਆਪਣੇ ਘਰ ਵਾਲੇ ਤੇ ਰੀਨਾ ਨੂੰ ਦੋਵਾਂ ਨੂੰ ਇਕੱਠੇ ਗੱਲਾਂ ਕਰਦੇ ਦੇਖ ਕੇ ਮੈਨੂੰ ਆਪਣੇ ਘਰ ਵਾਲੇ ਤੇ ਸ਼ੱਕ ਜਿਹਾ ਹੋਇਆ ਕਿ ਇਹ ਦੋਵਾਂ ਇਸ ਵੇਲੇ ਇੱਥੇ ਕੀ ਕਰ ਰਹੇ ਆ। ਮੈਂ ਕਿਹਾ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ? ਤਾਂ ਮੇਰਾ ਘਰ ਵਾਲਾ ਕਹਿਣ ਲੱਗਾ ਕਿ ਰੀਨਾ ਪਰੇਸ਼ਾਨ ਹੋ ਰਹੀ ਸੀ, ਇਸੇ ਕਰਕੇ ਮੈਂ ਉਹਨੂੰ ਦੇਖਣ ਦੇ ਲਈ ਆਇਆ ਸੀ। ਚੱਲ ਹੁਣ ਇਹ ਠੀਕ ਆ, ਮੈਂ ਵਾਪਸ ਚਲਾ ਜਾਂਦਾ। ਇਹ ਕਹਿ ਕੇ ਉਹ ਮੇਰੇ ਨਾਲ ਹੀ ਤੁਰ ਪਿਆ। ਪਰ ਮੈਨੂੰ ਆਪਣੇ ਘਰ ਵਾਲੇ ਦੀ ਫਿਕਰ ਹੋਣ ਲੱਗ ਪਈ ਸੀ, ਕਿਉਂਕਿ ਮੇਰਾ ਘਰ ਵਾਲਾ ਅਕਸਰ ਹੀ ਰੋਜ਼ ਰਾਤ ਨੂੰ ਮੇਰੇ ਕੋਲੋਂ ਉੱਠ ਕੇ ਚਲਾ ਜਾਂਦਾ ਸੀ। ਪਰ ਹਜੇ ਤੱਕ ਮੈਂ ਉਹਨਾਂ ਦੋਨਾਂ ਨੂੰ ਕੁਝ ਗਲਤ ਕਰਦੇ ਹੋਏ ਨਹੀਂ ਦੇਖਿਆ ਸੀ, ਇਸੇ ਕਰਕੇ ਮੈਂ ਕੁਝ ਵੀ ਨਹੀਂ ਕਿਹਾ। ਇੱਕ ਦਿਨ ਮੇਰੀ ਸੱਸ ਘਰੇ ਨਹੀਂ ਸੀ। ਉਸੇ ਦਿਨ ਮੈਨੂੰ ਪਤਾ ਲੱਗਾ ਕਿ ਮੇਰੀ ਮਾਂ ਦੀ ਸਿਹਤ ਵੀ ਠੀਕ ਨਹੀਂ। ਮੈਂ ਉਹਨੂੰ ਮਿਲਣ ਦੇ ਲਈ ਘਰੋਂ ਚਲੀ ਗਈ। ਕੁਝ ਦੇਰ ਬਾਅਦ ਮੈਨੂੰ ਯਾਦ ਆਇਆ ਕਿ ਮੈਂ ਆਪਣਾ ਇੱਕ ਬੈਗ ਤਾਂ ਘਰੇ ਹੀ ਭੁੱਲ ਆਈ। ਉਹ ਬੈਗ ਲੈਣ ਦੇ ਲਈ ਜਦੋਂ ਮੈਂ ਘਰ ਵਾਪਸ ਆਈ ਤਾਂ ਮੈਨੂੰ ਘਰ ਵਿੱਚ ਬੜੀ ਸ਼ਾਂਤੀ ਮਹਿਸੂਸ ਹੋ ਰਹੀ ਸੀ, ਪਰ ਮੈਨੂੰ ਘਰ ਵਿੱਚ ਅਜੀਬ ਜਿਹੀ ਆਵਾਜ਼ ਆ ਰਹੀ ਸੀ। ਉਹ ਬਹੁਤ ਹੀ ਜੋਸ਼ ਦੇ ਨਾਲ ਜਿਵੇਂ ਕੁਝ ਕਰ ਰਿਹਾ ਹੋਵੇ, ਪਰ ਉਹ ਆਵਾਜ਼ ਮੈਨੂੰ ਰੀਨਾ ਦੇ ਕਮਰੇ ਵਿੱਚੋਂ ਹੀ ਆ ਰਹੀ ਸੀ। ਮੇਰੇ ਦਿਲ ਦੀਆਂ ਧੜਕਣਾਂ ਵੱਧ ਗਈਆਂ ਸੀ, ਮੇਰੇ ਮੱਥੇ ਤੇ ਪਸੀਨਾ ਆ ਰਿਹਾ ਸੀ। ਜਿੱਦਾਂ ਜਿੱਦਾਂ ਮੈਂ ਉਹਦੇ ਕਮਰੇ ਵੱਲ ਜਾਂਦੀ ਸੀ, ਮੈਨੂੰ ਘਬਰਾਹਟ ਹੋ ਰਹੀ ਸੀ। ਪਰ ਜਿੱਦਾਂ ਹੀ ਮੈਂ ਕਮਰੇ ਦੇ ਗੇਟ ਕੋਲ ਗਈ ਤਾਂ ਕਮਰਾ ਅੰਦਰੋਂ ਬੰਦ ਸੀ। ਮੈਂ ਖਿੜਕੀ ਵਿੱਚੋਂ ਅੰਦਰ ਵੇਖਿਆ ਤਾਂ ਮੇਰੇ ਹੋਸ਼ ਹੀ ਉੱਡ ਗਏ, ਕਿਉਂਕਿ ਕਮਰੇ ਦੇ ਅੰਦਰ ਮੇਰਾ ਘਰ ਵਾਲਾ ਤੇ ਰੀਨਾ ਇੱਕ ਦੂਸਰੇ ਦੇ ਨਾਲ ਉਹ ਸਭ ਕੁਝ ਕਰ ਰਹੇ ਸੀ ਤੇ ਉਹ ਬਿਨਾਂ ਕੱਪੜਿਆਂ ਦੇ ਸੀ। ਮੇਰੇ ਕੋਲ ਦੱਸਣ ਲਈ ਕੁਝ ਵੀ ਸ਼ਬਦ ਨਹੀਂ ਆ। ਉਹਨਾਂ ਦੋਨਾਂ ਨੂੰ ਦੇਖ ਕੇ ਮੈਨੂੰ ਸਮਝ ਆ ਗਿਆ ਸੀ ਕਿ ਉਹ ਇੱਕ ਦੂਸਰੇ ਦੇ ਕਾਫੀ ਕਰੀਬ ਹੋ ਗਏ ਸੀ, ਜੋ ਇੱਕ ਦਿਨ ਮੇਰੀ ਜ਼ਿੰਦਗੀ ਦੇ ਲਈ ਬਹੁਤ ਹੀ ਖਰਾਬ ਸੀ। ਮੈਂ ਇਸ ਵਕਤ ਚੀਕਾਂ ਮਾਰਨ ਲੱਗ ਪਈ ਸੀ। ਦੋਨੋਂ ਮੇਰੀ ਆਵਾਜ਼ ਸੁਣ ਕੇ ਫਟਾਫਟ ਆਪਣੇ ਆਪ ਨੂੰ ਸੰਭਾਲ ਕੇ ਕਮਰੇ ਵਿੱਚੋਂ ਬਾਹਰ ਆਏ। ਮੈਨੂੰ ਦੇਖ ਕੇ ਮੇਰਾ ਘਰ ਵਾਲਾ ਕਹਿਣ ਲੱਗਾ ਕਿ ਤੂੰ ਇੱਥੇ ਕੀ ਕਰ ਰਹੀ ਹੈ? ਤੂੰ ਤਾਂ ਆਪਣੀ ਮਾਂ ਦੇ ਘਰ ਗਈ ਸੀ। ਮੈਂ ਕਿਹਾ, ਉਹ ਤਾਂ ਮੈਂ ਗਈ ਸੀ। ਇਸੇ ਕਰਕੇ ਤੂੰ ਉਹਦਾ ਫਾਇਦਾ ਉਠਾ ਰਿਹਾ, ਤੂੰ ਮੇਰੀ ਹੀ ਸਹੇਲੀ ਦੇ ਨਾਲ ਇਹ ਸਭ ਕੁਝ ਕਰ ਰਿਹਾ। ਤਾਂ ਮੇਰਾ ਘਰ ਵਾਲਾ ਸਿਰ ਝੁਕਾ ਕੇ ਖੜਾ ਸੀ। ਮੈਂ ਉਹਨੂੰ ਗੁੱਸੇ ਨਾਲ ਕਹਿ ਰਹੀ ਸੀ, ਉਹ ਮੈਨੂੰ ਵਾਰ-ਵਾਰ ਕਹਿ ਰਿਹਾ ਸੀ ਕਿ ਤੂੰ ਹੀ ਮੈਨੂੰ ਕਿਹਾ ਸੀ ਕਿ ਮੇਰੀ ਸਹੇਲੀ ਦਾ ਧਿਆਨ ਰੱਖਿਆ ਕਰ, ਹਰ ਵੇਲੇ ਇਹਦੇ ਕੋਲ ਆਉਣ ਲਈ ਕਹਿੰਦੀ ਸੀ। ਹੁਣ ਤੇ ਮੈਨੂੰ ਤੇਰੀ ਸਹੇਲੀ ਦੇ ਨਾਲ ਪਿਆਰ ਹੋ ਗਿਆ ਤੇ ਮੈਂ ਇਹਨੂੰ ਪਿਆਰ ਕਰ ਬੈਠਾ। ਮੈਂ ਇਹਦੇ ਨਾਲ ਹੀ ਸਾਰੀ ਜ਼ਿੰਦਗੀ ਬਿਤਾਉਣਾ ਚਾਹੁੰਦਾ ਹਾਂ। ਚੰਗਾ ਹੋਇਆ ਕਿ ਤੈਨੂੰ ਇਸ ਗੱਲ ਬਾਰੇ ਪਤਾ ਲੱਗ ਗਿਆ, ਕਿਉਂਕਿ ਮੈਂ ਇਹ ਚੱਕਰ ਹੁਣ ਅੱਗੇ ਨਹੀਂ ਵਧਾਉਣਾ ਚਾਹੁੰਦਾ ਸੀ। ਇਸ ਗੱਲ ਨੂੰ ਸੁਣ ਕੇ ਤਾਂ ਮੈਂ ਹੈਰਾਨ ਹੀ ਹੋ ਗਈ ਸੀ।
ਮੈਂ ਆਪਣੇ ਘਰ ਵਾਲੇ ਦੇ ਨਾਲ ਨਾਲ ਆਪਣੀ ਸਹੇਲੀ ਰੀਨਾ ਦੀ ਵੀ ਬੇਇੱਜ਼ਤੀ ਕੀਤੀ। ਮੈਂ ਉਹਨੂੰ ਕਿਹਾ ਕਿ ਤੈਨੂੰ ਮੈਂ ਆਪਣੀ ਭੈਣ ਵਰਗੀ ਮੰਨਦੀ ਸੀ, ਤੂੰ ਤਾਂ ਮੇਰਾ ਘਰ ਹੀ ਉਜਾੜ ਦਿੱਤਾ। ਤੂੰ ਮੇਰੇ ਘਰ ਵਾਲੇ ਦੇ ਨਾਲ ਹੀ ਸਭ ਕੁਝ ਕਰ ਲਿਆ, ਤੈਨੂੰ ਇੱਕ ਵਾਰ ਸ਼ਰਮ ਵੀ ਨਹੀਂ ਆਈ। ਪਰ ਉਹ ਸ਼ਰਮ ਦੇ ਮਾਰੇ ਕੁਝ ਵੀ ਬੋਲ ਨਹੀਂ ਸੀ ਰਹੀ। ਮੈਂ ਫਟਾਫਟ ਆਪਣੀ ਸੱਸ ਨੂੰ ਫੋਨ ਲਾ ਕੇ ਘੰਟੇ ਵਿੱਚ ਹੀ ਮੇਰੀ ਸੱਸ ਘਰ ਆ ਗਈ। ਜਦੋਂ ਮੈਂ ਸੱਸ ਨੂੰ ਇਹ ਗੱਲ ਦੱਸੀ ਤਾਂ ਮੇਰੀ ਸੱਸ ਵੀ ਮੇਰੇ ਘਰ ਵਾਲੇ ਤੇ ਬਹੁਤ ਗੁੱਸੇ ਹੋਈ। ਉਹ ਕਹਿਣ ਲੱਗੀ ਕਿ ਉਹ ਰੀਨਾ ਨੂੰ ਇਸ ਘਰ ਵਿੱਚ ਨੂੰਹ ਦੇ ਰੂਪ ਵਿੱਚ ਨਹੀਂ ਦੇਖ ਸਕਦੀ। ਪਰ ਇਸ ਗੱਲ ਨੂੰ ਸੁਣਦੇ ਹੀ ਮੇਰਾ ਘਰ ਵਾਲਾ ਕਹਿਣ ਲੱਗਾ ਕਿ ਰੀਨਾ ਦੇ ਨਾਲ ਮੈਂ ਪਹਿਲਾਂ ਹੀ ਵਿਆਹ ਕਰਵਾ ਲਿਆ। ਇਹ ਸੁਣਦੇ ਹੀ ਮੈਂ ਟੁੱਟ ਗਈ ਸੀ। ਹੁਣ ਮੇਰੇ ਕੋਲ ਕੋਈ ਵੀ ਰਸਤਾ ਨਹੀਂ ਸੀ। ਮੇਰਾ ਘਰ ਵਾਲਾ ਮੈਨੂੰ ਪਿਆਰ ਨਹੀਂ ਕਰਦਾ ਸੀ। ਉਸੇ ਰਾਤ ਮੈਂ ਆਪਣੇ ਘਰ ਵਾਲੇ ਨੂੰ ਤੇ ਰੀਨਾ ਦੀ ਬੇਇੱਜ਼ਤੀ ਕੀਤੀ ਤੇ ਆਪਣੇ ਮੁੰਡੇ ਨੂੰ ਲੈ ਕੇ ਵਾਪਸ ਆਪਣੇ ਘਰ ਆ ਗਈ ਸੀ। ਮੇਰੇ ਘਰ ਵਾਲੇ ਨੇ ਮੈਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਮੈਂ ਉਸ ਘਰ ਵਿੱਚ ਰੁਕਣਾ ਨਹੀਂ ਚਾਹੁੰਦੀ ਸੀ, ਕਿਉਂਕਿ ਮੈਂ ਆਪਣੇ ਘਰ ਵਾਲੇ ਨੂੰ ਕਿਸੇ ਹੋਰ ਦੇ ਨਾਲ ਨਹੀਂ ਦੇਖ ਸਕਦੀ ਸੀ। ਮੈਂ ਇਹ ਗੱਲ ਆਪਣੀ ਮਾਂ ਪਿਓ ਨੂੰ ਵੀ ਜਾ ਕੇ ਦੱਸੀ। ਉਹ ਵੀ ਸੁਣ ਕੇ ਉਦਾਸ ਜਿਹੇ ਹੋਏ। ਉਹ ਕਹਿਣ ਲੱਗੇ ਕਿ ਅਸੀਂ ਰਾਜ ਦੇ ਖਿਲਾਫ ਪੁਲਿਸ ਕੰਪਲੇਂਟ ਕਰਾਂਗੇ, ਪਰ ਮੈਂ ਆਪਣੇ ਪਿਓ ਨੂੰ ਮਨਾ ਕਰ ਦਿੱਤਾ। ਮੈਂ ਕਿਹਾ ਜੋ ਹੋ ਗਿਆ ਸੋ ਹੋ ਗਿਆ, ਉਹਨੂੰ ਵੀ ਸਜ਼ਾ ਮਿਲ ਹੀ ਜਾਊਗੀ। ਤਾਂ ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਤੈਨੂੰ ਇਸੇ ਕਰਕੇ ਵਾਰ-ਵਾਰ ਸਮਝਾਉਂਦੀ ਸੀ ਕਿ ਜ਼ਿਆਦਾ ਗੂੜ੍ਹੀ ਦੋਸਤੀ ਜ਼ਿੰਦਗੀ ਵਿੱਚ ਚੰਗੀ ਨਹੀਂ ਹੁੰਦੀ। ਤੂੰ ਤਾਂ ਵਿਆਹ ਦੀ ਪਹਿਲੀ ਰਾਤ ਹੀ ਆਪਣੇ ਬਚਪਨ ਦੀ ਸਹੇਲੀ ਨੂੰ ਆਪਣੇ ਘਰ ਰੱਖ ਲਿਆ ਸੀ। ਆਪਣੇ ਘਰ ਵਾਲੇ ਨੂੰ ਵਾਰ-ਵਾਰ ਕਹਿੰਦੀ ਸੀ ਕਿ ਤੂੰ ਰੀਨਾ ਦਾ ਧਿਆਨ ਰੱਖ, ਹੁਣ ਦੇਖ ਕਿੰਨਾ ਮਾੜਾ ਹੋਇਆ, ਕਿਉਂਕਿ ਜੋ ਹੋਇਆ ਉਹ ਤੇਰੀ ਬਦੌਲਤ ਹੀ ਹੋਇਆ। ਮੈਨੂੰ ਵੀ ਇਹਦੇ ਵਿੱਚ ਸਾਰੀ ਮੇਰੀ ਹੀ ਗਲਤੀ ਲੱਗ ਰਹੀ ਸੀ, ਕਿਉਂਕਿ ਕਾਸ਼ ਮੈਂ ਆਪਣੀ ਸਹੇਲੀ ਨੂੰ ਆਪਣੇ ਘਰੇ ਨਾ ਰੱਖਦੀ, ਸ਼ਾਇਦ ਮੇਰਾ ਘਰ ਵਾਲਾ ਮੈਨੂੰ ਇੱਦਾਂ ਧੋਖਾ ਨਾ ਦਿੰਦਾ, ਕਿਉਂਕਿ ਉਹ ਤਾਂ ਮੈਨੂੰ ਪਹਿਲਾਂ ਬਹੁਤ ਪਿਆਰ ਕਰਦਾ ਸੀ ਤੇ ਮੇਰੇ ਲਈ ਕਈ ਸਾਲਾਂ ਦਾ ਇੰਤਜ਼ਾਰ ਵੀ ਉਹਨੇ ਕੀਤਾ ਸੀ। ਪਰ ਮੇਰੇ ਕੋਲ ਹੁਣ ਰਹਿਣ ਦੇ ਲਈ ਹੋਰ ਕੋਈ ਰਸਤਾ ਨਹੀਂ ਸੀ। ਕੁਝ ਦਿਨਾਂ ਬਾਅਦ ਮੈਂ ਡਿਵੋਰਸ ਪੇਪਰ ਤੇ ਸਾਈਨ ਕਰ ਦਿੱਤੇ। ਮੈਂ ਆਪਣੇ ਮਾਂ-ਪਿਓ ਦੇ ਕੋਲ ਰਹਿਣ ਲੱਗੀ ਸੀ। ਮੇਰਾ ਬੱਚਾ ਵੀ ਮੇਰੇ ਨਾਲ ਹੀ ਰਹਿੰਦਾ ਸੀ। ਕੁਝ ਸਾਲ ਤੋਂ ਬਾਅਦ ਜਦੋਂ ਮੈਨੂੰ ਗੱਲ ਪਤਾ ਲੱਗੀ ਕਿ ਰੀਨਾ ਨੂੰ ਉਹਦੇ ਕੀਤੇ ਦੀ ਸਜ਼ਾ ਮਿਲ ਗਈ, ਕਿਉਂਕਿ ਕਈ ਟੈਸਟ ਕਰਵਾਉਣ ਤੋਂ ਬਾਅਦ ਪਤਾ ਲੱਗਿਆ ਕਿ ਰੀਨਾ ਕਦੀ ਵੀ ਮਾਂ ਨਹੀਂ ਬਣ ਸਕਦੀ। ਜਦੋਂ ਉਹਨੂੰ ਇਹ ਸਜ਼ਾ ਮਿਲ ਗਈ ਸੀ ਤਾਂ ਮੈਨੂੰ ਕੋਈ ਵੀ ਦੁੱਖ ਨਹੀਂ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।